ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਸਤਿ ਸ਼੍ਰੀ ਅਕਾਲ।
ਪਹਿਲਾਂ ਸਵਾਗਤ ਤੁਹਾਡਾ ਬਹੁਤ ਬਹੁਤ ਜੀ।
Welcome Sandeep ਜੀ, ਧੰਨਵਾਦ ਤੁਹਾਨੂੰ, ਜੀ ਆਇਆਂ ਨੂੰ ਜੀ।
ਬੜੇ ਟਾਈਮ ਬਾਅਦ ਜੀ ਹੋਣਾ।
ਸੰਦੀਪ ਜੀ, ਇਦਾਂ ਹੀ ਜੀ, ਤੁਹਾਡੀ ਬਹੁਤ ਕਿਰਪਾ ਹੋਈ ਜੀ। ਸੰਦੀਪ ਜੀ, ਆਪਣੇ ਸਤੰਬਰ ਮਹੀਨੇ 'ਚ ਵੀਡੀਓ ਪਾਈਆਂ ਸੀ ਜੀ ਦੋ, ਤੇ ਤੁਹਾਡੀ ਕਿਰਪਾ ਨਾਲ ਉਹਨਾਂ ਵੀਡੀਓ ਦੇ ਉੱਤੇ ਮਾਲ ਵਿਕਦਾ ਗਿਆ।
ਚਲੋ ਚਲੋ। ਹਾਂਜੀ ਹਾਂਜੀ। ਚਲੋ ਚਲੋ, ਕੋਈ ਗੱਲ ਨਹੀਂ, ਬਿਲਕੁਲ।
ਹਾਂਜੀ, ਹੁਣ ਤੱਕ ਇੰਨੀ ਕੁ ਕਿਰਪਾ ਹੋਈ ਕਿ ਇਦਾਂ ਚੱਲੀ ਗਿਆ ਕੰਮ।
ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਐਂ ਹੀ ਹੈ ਜੀ, ਵੇਖੋ ਹਨਾ, ਦੁਕਾਨਦਾਰੀ ਬਣ ਜਾਂਦੀ ਜੀ ਜੇ ਕੰਮ ਸਾਫ਼ ਕਰਾਂਗੇ, ਵਧੀਆ ਕੰਮ ਕਰਾਂਗੇ।
ਹਾਂਜੀ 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 ਬੱਤੀ ਤੇਤੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ।
ਚਲੋ ਵੈਸੇ ਤਾਂ ਹੈ ਤਾਂ ਤੁਸੀਂ ਪੁਰਾਣੇ ਹੀ ਆ। ਹਾਂ ਤੇ ਚਲੋ, ਹਾਂ ਫਿਰ ਬੜਾ ਟਾਈਮ ਹੋ ਗਿਆ ਜੀ।
ਹਾਂਜੀ ਹਾਂਜੀ।
ਚਲੋ ਤੇ ਅੱਜ ਫਿਰ ਬਾਈ ਜੀ ਕਿੰਨੀਆਂ?
ਇਹ ਸੰਦੀਪ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਦੋ ਬੇਨਤੀਆਂ ਕਰ ਲਈਏ।
ਕਰੋ ਜੀ ਕਰੋ।
ਇੱਕ ਤੇ ਸੰਦੀਪ ਜੀ, ਜਿਹੜਾ ਮਤਲਬ ਜਿੰਨਾ ਪਹਿਲੀਆਂ ਵੀਡੀਓ ਵੇਖ ਕੇ ਕਮੈਂਟ ਕੀਤੇ ਕਮੈਂਟ ਕੀਤੇ, ਫੋਨ ਕੀਤੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਹਾਂਜੀ, ਤੇ ਦੂਜਾ ਸੰਦੀਪ ਜੀ, ਆਪਾਂ ਪਹਿਲਾਂ ਵੀ ਵਿਚਾਰ ਕੀਤੀ ਕਿ ਆਪਣਾ ਰੇਟ ਜਿਹੜਾ ਉਹ ਫਿਕਸ ਹੁੰਦਾ ਤੇ ਟਾਈਮ ਨਹੀਂ ਆਪਾਂ ਕਦੀ ਲਾਇਆ ਪਸ਼ੂ ਨੂੰ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਲੈ ਠੀਕ ਆ,
ਆ ਹੁਣ ਥੋੜਾ ਜਿਹਾ ਮਤਲਬ ਜਿਹੜਾ ਟਾਈਮ ਹੋਇਆ ਤੇ ਤਾਂ ਆਪਾਂ ਸਮਾਨ ਮਈਆਂ ਨੇ ਪਾਇਆ।
ਠੀਕ ਠੀਕ ਹੈ, ਠੀਕ, ਹਾਂਜੀ ਹਾਂਜੀ,
ਹਾਂਜੀ, ਤੇ ਕੋਈ ਟਾਈਮ ਨਹੀਂ, ਸਵੇਰੇ ਚਾਰ ਵਜੇ ਚਵਾਈ ਹੋਈ ਆ ਤੇ ਹੁਣ ਟਾਈਮ ਵੇਖ ਲਓ ਪੰਜ ਕੁ ਡੇਢ ਗਏ।
ਬਿਲ ਹਾਂਜੀ, ਬਸ ਮੇਰੇ ਹਿਸਾਬ ਨਾਲ ਚਾਰ ਹੀ ਵੱਜ ਗਏ ਜੀ, ਹਾਂ ਪੌਣੇ ਪੰਜ ਹੋ ਗਏ ਬਿਲਕੁਲ।
ਹਾਂਜੀ, ਪੌਣੇ ਪੰਜ ਹੋ ਗਏ। ਹਾਂਜੀ, ਇੱਕ ਘੰਟਾ ਉੱਪਰ ਗਈਆਂ ਨੇ ਝੋਟੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਮਾਲ ਸਾਰਾ ਉਧਰੋਂ ਪਿੰਡਾਂ ਚੋਂ ਫਿਰ ਕੇ ਹਰਿਆਣੇ ਚੋਂ ਤੇ ਫਿਰ ਲਿਆਈਦਾ ਜੀ ਆਪਣਾ।
ਚਲੋ ਪਿੰਡਾਂ ਫਿਰ ਕੇ ਲੈਣੇ। ਠੀਕ ਹੈ ਠੀਕ ਹੈ ਜੀ। ਚਲੋ ਇੱਕ ਵਾਰੀ ਤੁਸੀਂ ਪਿੰਡ ਦੱਸ ਦਿਓ, ਆਪਣਾ ਨਾਮ ਦੱਸ ਦਿਓ।
ਹਾਂਜੀ, ਤੇ ਘਰੇ ਸੇਲ ਕਰੀ। ਪਿੰਡ ਆਪਣਾ ਜੀ ਲੋਹ ਚੱਪ, ਪਿੰਡ ਲੋਹ ਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਲੋ ਚਾਪਾ, ਠੀਕ ਆ,
ਤੇ ਬਟਾਲੇ ਤੋਂ ਕਾਦੀਆਂ ਰੋਡ ਤੇ ਆਪਣਾ ਨੌਂ ਕਿਲੋਮੀਟਰ ਅੱਗੇ ਪਿੰਡ ਆ ਜੀ, ਭਾਗੀ ਨੰਗਲ ਅੱਡਾ ਵੱਜਦਾ ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਅੱਗੇ ਆਪਣਾ ਲੋਹ ਚੱਪ ਪਿੰਡ ਆ ਜੀ।
ਨੌ ਕਿਲੋਮੀਟਰ, ਠੀਕ ਹੈ। ਹਾਂਜੀ, ਠੀਕ ਆ।
ਨਾਂ ਆਪਣਾ ਜੀ ਹੈਗਾ ਸਵਿੰਦਰ ਸਿੰਘ,
ਹਾਂਜੀ,
ਸਵਿੰਦਰ ਸਿੰਘ ਸ਼ਿੰਦਵੀਰ ਕਰਕੇ ਵਪਾਰ ਲਾਈਨ 'ਚ ਮਸ਼ਹੂਰ ਆ ਜੀ।
ਛੇ ਛੇ ਠੀਕ ਹੈ ਜੀ, ਠੀਕ ਆ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ।
ਹਾਂਜੀ, ਠੀਕ ਆ।
ਹਾਂਜੀ, ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਹਾਂਜੀ, ਚਲੋ ਤਿੰਨ ਝੋਟੀਆਂ ਜੀ ਅੱਜ।
ਇਹ ਆਪਣੇ ਕੋਲ ਤਿੰਨ ਆ ਜੀ ਅੱਜ।
ਆ ਜਾਓ ਫਿਰ ਇੱਧਰ।
ਹਾਂਜੀ, ਤਿੰਨ ਝੋਟੀਆਂ।
ਦੱਸੋ ਜੀ, ਸੂਈਆਂ ਜੀ?
ਇਹ ਸੂਈਆਂ ਸਵਾਈਆਂ ਜੀ।
ਹਾਂਜੀ, ਬੋ ਬੋਲੋ ਫਿਰ, ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਹਾਂਜੀ, ਇਹ ਸੰਦੀਪ ਜੀ ਤਾਜ਼ੀਆਂ ਨੇ, ਬਿਲਕੁਲ ਤਾਜ਼ੀ ਆ ਜੀ, ਕੋਈ ਪੰਜਾਂ ਛੇਆਂ ਦਿਨਾਂ ਦੀ ਮੰਨ ਕੇ ਚੱਲੀਏ।
ਅੱਛਾ ਠੀਕ ਆ।
ਠੀਕ ਹੈ ਜੀ, ਦੰਦੀ ਇਹ ਛਿੱਗੀ ਆ ਜੀ, ਛੇ ਦੰਦ ਤੇ ਪਹਿਲਾ ਸੂਆ ਜੀ।
ਛੇ ਦੰਦ ਦਾ। ਅੱਛਾ,
ਤੇ ਮਤਲਬ ਠੰਡੀ ਠੁੰਡੀ ਸੀਲ ਸਲਾਗਾ ਜੀ ਪੂਰੀ, ਤੇ ਮਤਲਬ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਬੱਚਾ ਬਹਿ ਜਾਏ, ਜਨਾਨੀ ਬਹਿ ਜਾਏ, ਮਤਲਬ ਕੋਈ ਉਹੋ ਜਿਹੀ ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ, ਕੋ ਕੋਈ ਚੱਕਰ ਨਹੀਂ ਹੈ ਨਾ।
ਹਾਂਜੀ ਹਾਂਜੀ, ਖੋਲ ਕੇ ਦੇਖੋ।
ਤੇ ਖੋਲੀ ਜੀ ਫਿਰ? ਤੇ ਲਓ ਜੀ, ਦੇਖੋ ਜੀ, ਸੋਹਣੀ ਝੋਟੀਆਂ ਬੜੀਆਂ ਅੱਗੇ ਬਾਈਆਂ ਨੇ, ਚਲ ਦੋ ਤਿੰਨ ਵੀਡੀਓ ਬਣਾਈਆਂ ਤੇ ਬੜਾ ਸਾ- ਕੰਮ ਸਾਫ ਸੁਥਰਾ ਕਰਦੇ ਆ ਤੇ ਸੋਹਣੀ ਝੋਟੀ ਲੈ ਕੇ ਨੇ, ਬਿਲਕੁਲ ਜਾਇਜ਼ ਮੁੱਲ ਕਮਾਈ ਇਹਨਾਂ ਦੀ, ਬਿਲਕੁਲ ਕੋਈ ਬਾਹਲੀ ਕਮਾਈ ਨਹੀਂ ਗੀ।
ਹਾਂਜੀ ਹਾਂਜੀ
ਲੈ ਚਲੋ ਜੀ, ਆਹ ਦੇਖੋ ਜੀ, ਠੀਕ ਆ। ਚਵਾ ਪਸਮਾ ਬਿਲਕੁਲ ਵਧੀਆ।
ਹਾਂਜੀ, ਚਵਾ ਪਸਮਾ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਪੋਲਾ ਪਸਮਾ ਜੀ, ਬੱਚਿਆਂ ਦੇ ਧਾਰ ਕੱਢਣ ਵਾਲਾ ਪਸਮਾ ਜੀ।
ਬਿਲਕੁਲ ਠੀਕ ਆ। ਬਸ ਜੀ ਬਸ।
ਹਾਂਜੀ, ਇਹਦੇ ਪਿੱਛੇ ਕੱਟੀ ਆ ਜੀ, ਇਹਦੇ ਪਿੱਛੇ ਕੱਟੀ ਆ ਜੀ।
ਤੇ ਕੱਟੀ ਕਟਾਈ ਮਗਰ ਜੀ? ਅੱਛਾ, ਕੱਟੀ ਆ ਗਈ। ਚਲੋ ਚਲੋ, ਲੈ ਚਲੋ ਜੀ, ਲੈ ਚਲੋ।
ਹਾਂਜੀ, ਆ ਬੱਚੇ ਦਾ ਕਰਕੇ ਥੋੜਾ ਜਿਹਾ ਕਾਲਾ ਕਾਲ ਕਰਦੀ।
ਆ ਬਿਲਕੁਲ ਨਹੀਂ ਕਰ ਕਰਨਾ ਜੀ, ਕਰਨਾ ਜੀ, ਬਿਲਕੁਲ ਜੀ।
ਹਾਂਜੀ
ਬੰਦ ਜੀ, ਬੰਦ। ਠੀਕ ਆ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਤੁਹਾਨੂੰ ਪਤਾ ਸਾਡੇ ਪਹਿਲਾਂ ਵੀ ਬਿਲਕੁਲ ਛੋਟੇ ਛੋਟੇ ਸੀ ਜੀ, ਤੇ ਚਲੋ ਅਕਾਲ ਪੁਰਖ ਦੇ ਦਿੱਤਿਆਂ ਪੂਰੀਆਂ ਪੈਣੀਆਂ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਆਪਣਾ ਮਾਲ ਵੇਚਣ ਵਾਸਤੇ ਲਿਆਈਦਾ, ਤੇ ਜਦੋਂ ਵੇਚਣਾ ਤੇ ਫਿਰ ਮੁੱਲ ਵੀ ਜਾਇਜ਼ ਬਿਲਕੁਲ।
ਬਿਲ ਬਿਲਕੁਲ ਜੀ, ਬਿਲ- ਬਿਲਕੁਲ।
ਹਾਂਜੀ ਸੰਦੀਪ ਜੀ, ਮੁੱਲ ਆਪਣਾ ਫਿਕਸ ਹੁੰਦਾ ਜੀ, ਦੁਬਾਰਾ ਫੇਰ ਦੱਸ ਦਈਏ ਜੀ।
ਹਾਂਜੀ ਹਾਂ ਹਾਂਜੀ
ਹਾਂਜੀ, ਇਹਦਾ ਸੰਦੀਪ ਜੀ ਪੰਦਰਾਂ ਹਜ਼ਾਰ ਚੋਂ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਇੱਕ ਲੱਖ ਚੌਦਾਂ ਹਜ਼ਾਰ ਦੀ ਜੀ।
ਬਸ ਠੀਕ ਆ। ਨਹੀਂ ਠੀਕ ਆ।
ਬਾਕੀ ਇੱਕ ਵਾਰੀ ਫੇਰ ਵਿਖਾ ਦਿਓ, ਥਣ ਥੁਣ ਲਾ ਕੇ ਆ ਕੇ, ਮਤਲਬ ਬਿਲਕੁਲ ਸਾਫ ਸੁਥਰਾ ਥਣ ਵਧੀਆ ਥਣ।
ਨਹੀਂ ਨਹੀਂ ਠੀਕ ਆ, ਬਿਲਕੁਲ ਸਾਫ ਸੁਥਰਾ। ਨਹੀਂ ਠੀਕ ਆ, ਜੈ ਜੀ ਕੰਮ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਪਿੱਠ ਪਿੱਠ ਪੁੜਾ ਵੇਖ ਲਓ ਜੀ, ਮਤਲਬ ਪਲੀ ਆ ਝੋਟੀ ਜੀ।
ਲਓ ਜੀ, ਬਸ ਠੀਕ ਆ, ਬਿਲਕੁਲ।
ਹਾਂਜੀ ਹਾਂਜੀ,
ਚਲੋ, ਤੇ ਆਹ ਹੈ ਜੀ।
ਇਹਦਾ ਸੰਦੀਪ ਜੀ ਬੱਚਾ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ।
ਹਾਂਜੀ, ਇਹਦਾ ਬੱਚਾ ਮਰ ਗਿਆ ਜੀ।
ਠੀਕ ਆ।
ਤੇ ਆਪਣੇ ਸੰਦੀਪ ਜੀ ਇਹ ਪਹਾੜੇ ਤੇ ਆ ਜੀ, ਐਦਾਂ ਪਹਾੜਾ ਸੁੱਟ ਲੈਣਾ ਤੇ ਪਹਾੜਾ ਸੁੱਟ ਕੇ ਤੇ ਆਪਣਾ ਚੋ ਲੈਣਾ।
ਇਹਨੂੰ ਹਾਂਜੀ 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 ਠੀਕ ਆ।
ਦੂਜਾ ਸੂਆ ਜੀ, ਗਿਆਰਾਂ ਲੀਟਰ ਦੁੱਧ ਆ ਜੀ ਇਹਦੇ ਕੋਲ ਇਸ ਟਾਈਮ ਤੇ।
ਐਸ ਐਮ ਠੀਕ ਆ।
ਤੇ ਹੁਣ ਬੱਚੇ ਤੋਂ ਬਗੈਰ ਵੇਖੋ ਜੀ, ਸੂਈ ਨੂੰ ਤੇ ਲਗਭਗ ਮਹੀਨਾ ਪੰਜ ਪੰਜ ਸੱਤ ਦਿਨ ਉੱਤੇ ਥੱਲੇ ਲਾ ਲਓ ਮਹੀਨੇ ਦੇ।
ਹਾਂਜੀ ਹਾਂਜੀ ਹਾਂ- ਹਾਂਜੀ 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 ਹਾਂਜੀ
ਹਾਂਜੀ, ਤੇ ਬਾਕੀ ਹੈ ਵੱਡੀ ਝੋਟੀ ਆ, ਚੋਣ ਚਵਾ ਵਧੀਆ, ਚਵਾ ਪਸਮਾ ਵਧੀਆ ਜੀ।
ਹੂੰ ਤੇ ਖੋਲੀ ਜੀ ਆਪਾਂ ਵੀ।
ਹਾਂਜੀ
ਤੇ ਲਓ ਜੀ, ਬਹੁਤ ਸੋਹਣੀ ਝੋਟੀ ਹੈ, ਬਿਲਕੁਲ ਜੈਡ ਬਲੈਕ ਝੋਟੀ ਹੈ ਜੀ।
ਹਾਂਜੀ ਹਾਂਜੀ, ਵੇਖੋ ਸੰਦੀਪ ਜੀ, ਆਪਣਾ ਉਹ ਮਤਲਬ ਗਲਤ ਕੰਮ ਨਹੀਂ ਕਰਨ ਵਾਲੀ ਕੋਈ ਗੱਲ, ਜੇ ਬੱਚਾ ਮਰਿਆ ਵਾ ਤੇ ਮਰਿਆ ਕਰਕੇ ਵੇਚਣੀ ਆ ਜੀ।
ਆਹ ਚੈੱਕ ਕਰੋ ਕਰਾਂ ਦੀ ਕਰੀ ਤੇ ਨਸਲ ਬਹੁਤ ਬਿ- ਬਿਲਕੁਲ ਬਿ- ਮਾਰਿਆ ਕਰਕੇ ਦੇਣਾ। ਬਸ ਜੀ, ਬਸ ਬਸ ਬਸ।
ਹਾਂਜੀ, ਬਾਹਰ ਕੱਢਦੀ ਜੀ।
ਨਹੀਂ, ਬਾਹਰ ਕੱਢ ਲਓ, ਲਿਓ।
ਹਾਂਜੀ
ਲਓ ਜੀ, ਦੇਖੋ ਬੂਥੀ ਬਾਥੀ ਵੇਖੋ ਕਰਾਂ ਦੀ, ਕਾਲੀ ਸ਼ਾਹ ਝੋਟੀ ਆ। ਆਹ ਦੇਖੋ ਕਰਾਂ। ਠੀਕ ਆ। ਨਹੀਂ ਠੀਕ ਹੈ, ਸੋਹਣੀ ਆ ਝੋਟੀ ਜੀ।
ਹਾਂਜੀ,
ਆ ਜਾਓ, ਆ ਜਾਓ ਜੀ।
ਬੱਚੇ ਸੰਦੀਪ ਜੀ ਕਈ ਵਾਰੀ ਨਾ ਗੱਡੀ 'ਚ ਫਿਰ ਮਾਲ ਜ਼ਿਆਦਾ ਹੁੰਦਾ ਤੇ ਉਹ ਮਿੱਧੇ ਜਾਂਦੇ ਆ ਜੀ, ਤੇ ਗੱਡੀ 'ਚ ਮਿੱਧਿਆ ਗਿਆ ਬੱਚਾ ਜੀ ਇਹਦਾ।
ਆ ਮ- ਮਾਰੇ ਮਰ ਜਾਂਦੇ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਆ।
ਹਾਂਜੀ, ਉਹਦਾ ਕੋਸ਼ਿਸ਼ ਕਰੀਦੀ ਥੋੜੀ ਕਿਤਾ ਮਰਨ ਨਹੀਂ ਦਈਦਾ, ਪਰ ਚਲੋ।
ਨਹੀਂ ਨਹੀਂ ਬਿਲਕੁਲ ਜੀ। ਕਿੰਨੇ ਗੱਡੀ ਲੈ ਕੇ ਨੇ ਮਾਲ ਜੀ ਫਿਰ? ਇੱਕ ਗੱਡੀ ਫਿਰ ਛੇ ਲੈ ਕੇ ਆਨੇ ਆ?
ਹਾਂਜੀ, ਛੇ ਮੱਝਾਂ ਜੀ, ਛੇ ਝੋਟੀਆਂ।
ਛੇ ਝੋਟੀਆਂ ਲੈ ਕੇ ਆਨੇ, ਠੀਕ।
ਹਾਂਜੀ,
ਆਓ ਸਾਹਮਣੇ ਬੰਨੋ, ਇੱਥੇ ਬੰਨੋ ਜੀ, ਇੱਥੇ ਬੰਨੋ।
ਇਹ ਤਾਂ ਮੰਨਦੀ ਜੀ।
ਹਾਂਜੀ,
ਠੀਕ ਹੈ
ਇਹ ਆ ਚੈੱਕ ਕਰੋ ਕਰ। ਬਸ ਠੀਕ ਆ। ਹਾਂਜੀ
ਸੰਦੀਪ ਜੀ, ਇਹਦਾ ਹੁਣ ਮਤਲਬ ਵਪਾਰ ਲੈਣਾ ਜੀ, ਵਪਾਰ ਲੈਣ ਦੇ ਵਿੱਚ ਨਫੇ ਵੀ ਹੋਣੇ, ਨੁਕਸਾਨ ਵੀ ਹੋਣੇ।
ਹੋਣੇ ਹੋਣੇ ਜੀ ਹੋਣੇ।
ਇਹਦੀ ਸੰਦੀਪ ਜੀ ਪਚਾਸੀ ਹਜ਼ਾਰ ਦੀ ਹਾਂ ਨਾ ਜੀ, ਪਚਾਸੀ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਚੁਰਾਸੀ ਹਜ਼ਾਰ ਦੀ।
ਚੁਰਾਸੀ ਹਜ਼ਾਰ ਦੇ। ਨਹੀਂ ਠੀਕ ਆ, ਬਿਲਕੁਲ।
ਹਾਂਜੀ, ਤੇ ਗਿਆਰਾਂ ਲੀਟਰ ਦੁੱਧ ਆ ਕੇ ਦੋ ਟਾਈਮ ਚੋ ਕੇ ਪਸਮਾ ਕੇ ਫੇਰ ਖੜੇ ਜੀ।
ਨਹੀਂ ਝੋਟੀ ਵੀ ਬਹੁਤ ਸੋਹਣੀ ਆ ਤੇ ਰੇਟ ਵੀ ਬੜਾ ਸੋਹਣਾ ਜੀ, ਆ ਚੈੱਕ ਕਰੋ। ਬਿਲਕੁਲ।
ਤੇ ਪਹਾੜੇ ਤੇ ਇਦਾਂ ਪਹਾੜਾ ਪਾ ਲੈਣਾ ਤੇ ਚੋ ਲੈਣੀ ਜੀ।
ਚਲੋ ਚਲੋ ਠੀਕ ਠੀਕ ਹੈ।
ਹਾਂਜੀ ਹਾਂਜੀ।
ਆ ਕਿੰਨਾ ਹੈ ਦੁੱਧ ਜੀ ਦਾ?
ਸੰਦੀਪ ਜੀ, ਇਹਦਾ ਦੁੱਧ ਨਹੀਂ ਦੱਸਿਆ। ਇਹ ਤਾਂ ਇਹ ਤਾਂ ਪਹਿਲੀ ਝੋਟੀ ਦਾ ਜੀ।
ਦੱਸਿਆ ਨਹੀਂ?
ਨਹੀਂ, ਇਹਦਾ ਦੱਸਿਆ ਨਹੀਂ ਜੀ।
ਚਲੋ ਹੁਣ ਦੱਸ ਦਿਓ।
ਸੰਦੀਪ ਜੀ, ਇਹਦੇ ਕੋਲ ਇਸ ਟਾਈਮ ਤੇ ਮੰਨ ਲਓ ਨੌ ਲੀਟਰ ਦੇ ਕਰੀਬ ਕਰੀਬ ਆ ਜੀ, ਨੌ ਲੀਟਰ ਦੇ, ਕਿਉਂਕਿ ਝੋਟੀ ਤਾਜ਼ੀ ਆ ਜੀ, ਦੁੱਧੋਂ ਤੁਰੇਗੀ।
ਅੱਛਾ, ਨੌ ਕਿਲੋ ਹੈਗਾ ਦੁੱਧ। ਹਾਂਜੀ ਹਾਂਜੀ ਬਿਲ ਬਿਲ- ਬਿਲਕੁਲ ਜੀ।
ਹਾਂਜੀ, ਮੇਰੇ ਹਿਸਾਬ ਨਾਲ ਖਿਆਲ 'ਚ ਰਹਿ ਗਈ ਗੱਲ। ਹਾਂਜੀ ਹਾਂਜੀ।
ਚਲੋ ਚਲੋ ਠੀਕ ਹੈ, ਠੀਕ ਆ ਜਾਓ।
ਬਾਕੀ ਮੂੰਹ ਦੀਆਂ ਠੰਡੀਆਂ ਜੀ, ਬਿਲਕੁਲ ਐ ਸੀਲ ਸਲੱਗ ਨੇ, ਕੋਈ ਉਹੋ ਜਿਹੀ ਗੱਲ ਨਹੀਂ।
ਆ ਨਹੀਂ ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਮਾਲ ਚੰਗਾ ਜੀ।
ਬਸ ਆਹੀ ਚੀਜ਼ਾਂ ਵੇਖਣ ਵਾਲੀਆਂ ਜੀ ਕਿ ਨਹੀਂ?
ਹਾਂਜੀ ਹਾਂਜੀ।
ਤੇ ਆਹ ਜੀ।
ਸੰਦੀਪ ਜੀ, ਇਹਦਾ ਹੁਣ ਤੁਸੀਂ ਆਈਡੀਆ ਲਾਓ ਜੀ, ਇਹਦੇ 'ਚ ਹੁਣ ਕਮੀ ਦੱਸੋ ਕਿ ਕਮੀ ਕਿਹੜੀ ਝੋਟੀ ਦੇ ਵਿੱਚ, ਕੋਈ ਵੀ ਦੱਸੋ ਜੀ ਕਿਸੇ ਪਾਸਿਓਂ।
ਹਾਂਜੀ। ਨਹੀਂ ਕਮੀ ਦਾ ਫਿਰ ਹੁਣ ਵੇਖੋ ਜੀ, ਹੁਣ ਮੈਨੂੰ ਤਾਂ ਹੁਣ ਲੱਗਦੀ ਨਹੀਂ ਪਈ ਜੀ।
ਹਾਂਜੀ ਸੰਦੀਪ ਜੀ, ਇਹ ਜੀ ਚੌਗੀ ਆ ਦੰਦੀ ਜੀ।
ਅੱਛਾ, ਚਾਰ ਦੰਦ ਦਾ।
ਹਾਂਜੀ, ਛੇਕ ਦਾ ਇੱਕ ਪਾਸੇ ਦਾ ਭੰਨਿਆ ਤੇ ਇੱਕ ਪਾਸੇ ਦਾ ਖਲੋਤਾ ਜੀ।
ਠੀਕ ਆ।
ਹਾਂਜੀ, ਤੇ ਮੇਰੇ ਵੀਰ ਕਈ ਕਹਿ ਦਿੰਦੇ ਨੇ ਕਿ ਸਿੰਗ ਬਣੇ ਨੇ, ਵੇਖ ਲਓ ਇਹਦੇ ਸਿੰਗ ਵੀ ਕੁਦਰਤੀ ਖੇਡ ਇਦਾਂ ਦੀ ਕਿ ਇੰਨਾ ਵਧੀਆ ਸਿੰਗ ਲੱਗਾ।
ਹਾਂਜੀ। ਹਾਂ, ਐਂ ਐਂ ਹੈ ਜੀ, ਐਂ ਹੈ।
ਹਾਂਜੀ, ਤੇ ਮੱਥੇ ਦੀ ਬਰੀਕੀ ਵੇਖ ਲਓ ਜੀ, ਐ ਛੋਟੀ। ਹਾਂਜੀ, ਤੇ ਬਾਕੀ ਵੱਡੀ ਝੋਟੀ ਆ, ਥੋੜਾ ਲਿੱਸਾਪਨ ਜ਼ਰੂਰ ਵਿਖਾਲਦੀ ਆ, ਤੇ ਵੱਡੀ ਝੋਟੀ ਆ, ਪਿੱਠੇ ਪਿੱਛੇ ਵਿਖਾਓ ਜੀ, ਗਾਈਆਂ ਵਾਂਗੂ ਮਤਲਬ ਲੇਵਾ ਲੱਗਾ ਜੀ।
ਬਿਲਕੁਲ। ਹਾਂਜੀ ਹਾਂਜੀ। ਨਹੀਂ ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂਜੀ, ਗਾਈਆਂ ਵਾਂਗੂ।
ਹਾਂਜੀ
ਫਿਰ ਸੰਦੀਪ ਜੀ, ਟਾਈਮ ਨਹੀਂ ਕੋਈ ਲੱਗਾ, ਟਾਈਮ ਨਹੀਂ ਕੋਈ ਲੱਗਾ ਜੀ, ਮਤਲਬ ਚੋ ਕੇ ਸ਼ਾਮਾਂ ਨੂੰ ਫੇਰ ਗਾਹਕ ਵੀਰ ਚੋਣ, ਇੰਨੀ ਫੇਰ ਬਣ ਜਾਂਦੀ ਆ।
ਹਾਂਜੀ ਹਾਂ, ਆ ਤੁਸੀਂ ਪਹਿਲਾਂ ਦੱਸਤਾ ਜੀ ਤੁਸੀਂ। ਠੀਕ ਆ।
ਤੇ ਠੰਡੇ ਸੀਲ ਸਲਾਗੇ ਵੀ ਅੰਦਰ ਖੜ ਕੇ ਮਾਲ ਬਦਲ ਕਾਲਾ ਪੈ ਜਾਂਦਾ ਨਾ ਇਕੱਲੀ ਕਰਕੇ।
ਤੇ ਤੋਰੋ ਇਹਨੂੰ ਵੀ, ਤੋਰੋ ਜੀ, ਇਹ ਵੀ ਤੋਰੋ।
ਹਾਂਜੀ, ਤੁਹਾਨੂੰ ਮੈਂ ਤੋੜ ਕੇ
ਲਓ ਜੀ, ਇਹ ਵੀ ਚੈੱਕ ਕਰੋ, ਇਹ ਵੀ ਝੋਟੀ ਬਹੁਤ ਸੋਹਣੀ ਆ। ਤੇ ਆਹ ਦੇਖੋ ਕਰੋ ਮੇਰੇ ਵੀਰ।
ਹਾਂਜੀ,
ਠੀਕ, ਇੱਧਰ ਲਿਆਓ।
ਇਹਨੂੰ ਤੋੜ ਦਿੰਦੇ ਘੁਮਾ ਕੇ।
ਹਾਂਜੀ, ਤੋਰ ਲਓ। ਆਹ ਦੇਖੋ ਜੀ,
ਕੋਈ
ਤੇ ਹੁਣ ਦੇਖੋ।
ਹੁਣ ਵੇਖੋ ਜੀ, ਗਾਂਆਂ ਵਾਂਗੂ ਬਣੀ ਆ ਸੰਦੀਪ ਜੀ।
ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਚੰਗੀ ਝੋਟੀ ਹੈ ਜੀ।
ਹਾਂਜੀ। ਫਿਰ ਚਮੜੀ ਵੇਖੋ ਜੀ, ਬਿਲਕੁਲ ਕਾਗਤੀ ਚਮੜੀ ਸਾਰੀ।
ਨਹੀਂ ਠੀਕ ਹੈ।
ਹਾਂਜੀ, ਬਸ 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 ਬਸ।
ਕੱਟਾ ਜੀ ਮਗਰ ਦੇ, ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਜੀ। ਹਾਂਜੀ, ਆ ਜਾਓ।
ਚਲੋ ਬੰਦ ਹੋ ਜੀ। ਤੇ ਬਾਜੀ ਫਿਰ ਇਹਦੀ ਕੀਮਤ ਕੀ ਹੈ ਜੀ?
ਕੀਮਤ ਕੋਈ ਨਹੀਂ ਸੰਦੀਪ ਜੀ, ਆਪਣਾ ਨਾ ਸ਼ੁਰੂ ਤੋਂ ਹੀ ਇਹੋ ਜਿਹਾ ਹਿਸਾਬ ਆ ਕੇ ਮਤਲਬ ਮਾਲ ਲੈਣ ਦੇਣ ਕਰੀਦਾ ਜੀ।
ਲੈ ਦੇ, ਬਿਲਕੁਲ ਜੀ, ਸਹੀ ਗੱਲ ਆ।
ਹਾਂਜੀ ਸੰਦੀਪ ਜੀ, ਦੁੱਧ ਇਹਦਾ ਵੀ ਦੱਸਣ ਦਾ ਚੇਤਾ ਭੁੱਲ ਗਿਆ ਫੇਰ, ਗਰਮੀ ਬੜੀ ਆ, ਗਰਮੀ ਦੇ ਵਿੱਚ।
ਕੋਈ ਦੱਸ ਦਿਓ ਜੀ, ਦੱਸ ਦੱਸ ਦਿਓ।
ਸੰਦੀਪ ਜੀ, ਇਹ ਜਿੰਨੇ ਝੋਟੀ ਆ ਨਾ ਜੀ, ਝੂਠ ਮਾਰਨ ਜੋਗਾ ਦੁੱਧ ਕੱਢੀ ਜਾਂਦੀ ਆ ਜੀ।
ਹਾਂਜੀ। ਅੱਛਾ।
ਇਹ ਕੋਈ ਗਾਹਕ ਵੀਰ ਆਵੇ ਝੋ ਕੇ ਜਦੋਂ ਫਿਰ ਵੇਖੇਗਾ ਤਾਂ ਆਪ ਹੈਰਾਨ ਰਹਿ ਜਾਏਗਾ ਕਿ ਝੋਟੀ ਕਿੰਨੀ ਕਾ ਤੇ ਦੁੱਧ ਕਿੰਨਾ ਕੱਢਣ ਡਈ ਆ ਜੀ।
ਹਾਂ। ਅੱਛਾ ਠੀਕ ਹੈ। ਹਾਂਜੀ
ਇਸ ਵੇਲੇ ਸੰਦੀਪ ਜੀ ਇਹਦੇ ਕੋਲ ਸਾਢੇ ਨੌ ਲੀਟਰ ਦੁੱਧ ਜਿਹੜਾ ਮਤਲਬ ਸਹੀ ਆ ਨਾ ਜੀ।
ਹਾਂਜੀ।
ਵੇਖੋ ਜੀ, ਤੁਹਾਨੂੰ ਪਹਿਲਾਂ ਵੀ ਦੋ ਵੀਡੀਓ ਬਣੀਆਂ ਆਪਣੀਆਂ,
ਬਿਲਕੁਲ।
ਆਪਣਾ ਉਹ ਕੋਈ ਸਤਾਰਾਂ ਅਠਾਰਾਂ ਪੰਦਰਾਂ ਸੋਲਾਂ ਵਾਲਾ ਉਹ ਕੰਮ ਨਹੀਂ, ਕਿਉਂਕਿ ਗਾਹਕ ਨੇ ਚੋ ਕੇ ਵੇਖਣਾ ਹੁੰਦਾ ਪਸ਼ੂ ਜੀ।
ਚੋ ਕੇ ਵੇਖਣਾ, ਬਿਲਕੁਲ ਜੀ।
ਤੇ ਜਦੋਂ ਚਲੋ ਪਾਈਆ ਵੱਧ ਵੀ ਸਕਦਾ ਤੇ ਘਟ ਵੀ ਸਕਦਾ, ਤੇ ਜੇ ਮਤਲਬ ਕਿਲੋਆਂ ਦਾ ਫਰਕ ਨਿਕਲੇ ਫਿਰ ਉਹ ਸ਼ਰਮਿੰਦਗੀ ਬੜੀ ਹੁੰਦੀ ਆ।
ਹਾਂਜੀ। ਨਹੀਂ, ਭੈੜਾ ਭੈੜਾ ਲੱਗਦਾ ਬਿਲਕੁਲ।
ਹਾਂਜੀ, ਸਾਢੇ ਨੌ ਲੀਟਰ ਦੁੱਧ ਜੀ, ਤਿੰਨ ਟਾਈਮ ਚਾਰ ਟਾਈਮ ਚੋ ਕੇ ਗਾਹਕ ਤੇ ਫਿਰ ਖੜੇ ਜੀ।
ਬਸ ਠੀਕ ਆ।
ਹਾਂਜੀ, ਤੇ ਬਾਕੀ ਠੰਡੀ ਸੀਲ ਸਲੱਗ, ਕੋਈ ਉਹੋ ਜਿਹੀ ਗੱਲ ਨਹੀਂ, ਮਤਲਬ ਕੋਈ ਉਹੋ ਜਿਹੀ ਗੱਲ ਨਹੀਂ, ਜਿੱਦਾਂ ਮਰਜ਼ੀ ਅਜੇ ਬੱਚਾ ਲੈ ਬਿਲਕੁਲ ਹੋਰ ਠੀਕ ਹੋ ਜਾਂਦੀ।
ਹਾਂਜੀ ਹਾਂਜੀ। ਨਹੀਂ ਠੀਕ ਆ, ਹਾਂ ਬਿਲਕੁਲ ਬਿਲਕੁਲ।
ਤੇ ਠੰਡੀਆਂ ਮਤਲਬ ਠੰਡੀਆਂ ਦੀ ਤਸੱਲੀ ਆ ਜੀ।
ਬਿਲਕੁਲ ਜੀ। ਚਲੋ।
ਹਾਂਜੀ, ਇਹਦਾ ਵੀ ਸੰਦੀਪ ਜੀ ਵਾਹਿਗੁਰੂ ਕਿਰਪਾ ਕਰੇ ਇੱਕ ਪੰਦਰਾਂ ਚੋਂ ਇੱਕ ਹਜ਼ਾਰ ਛੋੜ ਜੀ, ਦੋਵਾਂ ਦਾ ਬਰਾਬਰੀ ਕਰ ਦਿੰਦੇ ਜੀ।
ਹਾਂਜੀ। ਇੱਕ ਚੌਦਾਂ ਦੇ। ਚਲੋ ਜਾਣ ਦਿਓ।
ਇਹਦੇ ਕੋਲ ਸੰਦੀਪ ਜੀ ਦੁੱਧ ਵੱਧ ਆ, ਇਹ ਥੋੜਾ ਲਿੱਸਾ ਪਾ ਰੱਖਦੀ ਆ, ਇਹ ਝੋਟੀ ਦਾ ਪਿੱਠ ਪੂੜਾ ਬੜਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਦੋਵਾਂ ਦਾ ਇੱਕ ਪੰਦਰਾਂ, ਇੱਕ ਹਜ਼ਾਰ ਛੋੜ ਦੋਨਾਂ ਚੋਂ, ਇੱਕ ਚੌਦਾਂ ਚੌਦਾਂ ਦੀ ਹੈ ਜੀ।
ਬਿਲਕੁਲ। ਛੋੜ। ਚਲੋ ਇੱਕ ਚੌਦਾਂ ਚੌਦਾਂ ਨਹੀਂ ਆ। ਬਸ ਠੀਕ ਆ। ਚਲੋ।
ਹਾਂਜੀ, ਤੇ ਰੇਟ ਸੰਦੀਪ ਜੀ ਆਪਣਾ ਫਿਕਸ ਆ ਜੀ, ਮਤਲਬ ਗਾਹਕ ਵੀਰ ਜਿੰਨੇ ਇਹ ਰੇਟ ਖਰਚਣਾ ਉਹੀ ਫੋਨ ਕਰੇ ਜੀ।
ਹਾਂਜੀ। ਠੀਕ ਆ।
ਹਾਂਜੀ, ਮਤਲਬ ਰੇਟ ਘੱਟ ਵੱਧ ਨਹੀਂ ਕੋਈ ਜੀ।
ਚਲੋ ਚਲੋ।
ਹਾਂਜੀ,
ਨੰਬਰ ਬੋਲ ਦਿਓ ਜੀ।
ਨੰਬਰ ਸੰਦੀਪ ਜੀ ਆਪਣਾ ਹੈਗਾ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ, ਪਿੰਡ ਲੋਹਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ।
ਬਟਾਲੇ ਤੋਂ ਕਾਦੀਆਂ ਰੋਡ ਤੇ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਅੱਗੇ ਆਪਣਾ ਲੋਹਚੱਪ ਪਿੰਡ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।